ਵੀਡੀਓ ਦੇ ਅਖੀਰ ਤੇ ਆਪਾਂ ਲਿੰਕ ਵੀ ਲਾਵਾਂਗੇ ਜਿਹੜਾ ਆਪਣੇ ਪਹਿਲਾਂ ਨੁਕਤੇ ਪਾਏ ਹੋਏ ਆ ਦੁੱਧ ਦੀ ਜਿਹੜੀ ਫੈਟ ਆ ਵਧਾਉਣ ਵਾਲੇ, ਤਾਂ ਤੁਸੀਂ ਉਹ ਵੀ ਦੇਖ ਸਕਦੇ ਹੋ ਪਹਿਲਾਂ ਵਾਲੇ ਨੁਕਤੇ ਵੀ। ਆਪਾਂ ਵੀਡੀਓ ਦੇ ਅਖੀਰ ਤੱਕ ਦੇਖਿਓ, ਅਖੀਰ ਤੇ ਆਪਾਂ ਵੀਡੀਓ ਦਾ ਅਖੀਰ ਤੇ ਆਪਾਂ ਵੀਡੀਓ ਦਾ ਸਕਰੀਨ ਦੇ ਉੱਪਰ ਲਿੰਕ ਲਾ ਦਿਆਂਗੇ। ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਦੁੱਧ ਦੇ ਫੈਟ ਵਧਾਉਣ ਦਾ ਦੇਸੀ ਨੁਕਤਾ। ਬਹੁਤ ਵਧੀਆ ਨੁਕਤਾ ਤੇ ਛੋਟਾ ਜਿਹਾ ਨੁਕਤਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਵੀ ਵੀਡੀਓ ਨੂੰ ਅੰਤ ਤੱਕ ਬਿਨਾਂ ਅੱਗੇ ਲੰਘਾਏ ਦੇਖਿਓ, ਤਾਂ ਜੋ ਨੁਕਤੇ ਨੂੰ ਚੰਗੀ ਤਰ੍ਹਾਂ ਆਪਾਂ ਸਮਝ ਸਕੀਏ। ਇਹ ਨੁਕਤਾ ਤੁਹਾਨੂੰ ਮੈਂ ਪਹਿਲਾਂ ਜਾਣਕਾਰੀ ਦੇ ਦਿਆਂ ਵੀ ਇਹ ਨੁਕਤਾ ਹਰਿਆਣੇ ਚੋਂ ਲਿਆ ਹੋਇਆ ਨੁਕਤਾ ਹੈਗਾ। ਕਿਸੇ ਵੀਰ ਭਰਾ ਨੇ ਕਮੈਂਟ ਕਰਿਆ ਸੀ ਆਪਣੇ ਵੀਡੀਓ ਤੇ, ਉਹ ਵੀਰ ਨੇ ਨੁਕਤਾ ਦੱਸਿਆ ਸੀਗਾ ਹਰਿਆਣਾ ਪੈਂਤੀ ਬੀਬੀ, ਬਾਈ ਨੇ ਆਪਦਾ ਪਤਾ ਦੱਸਿਆ ਹੈਗਾ। ਤੇ ਬਾਈ ਨੇ ਮੈਂ ਬੇਨਤੀ ਕਰਦਾ ਗਾ ਵੀ ਤੁਸੀਂ ਆਪਣਾ ਨੰਬਰ ਜ਼ਰੂਰ ਜਾਂ ਤਾਂ ਮੇਰੇ ਨਾਲ ਸੰਪਰਕ ਕਰੋ ਤੇ ਜਾਂ ਕਮੈਂਟ ਦੇ ਵਿੱਚ ਤੁਸੀਂ ਨੰਬਰ ਜ਼ਰੂਰ ਛੱਡੋ, ਕਿਉਂਕਿ ਤੁਹਾਡੇ ਕੋਲ ਨੁਕਤੇ ਤੁਸੀਂ ਦੋ ਤਿੰਨ ਹੋਰ ਨੁਕਤੇ ਵੀ ਕਮੈਂਟਾਂ ਰਾਹੀਂ ਦੱਸੇ ਆ, ਤੇ ਮੈਂ ਚਾਹੁੰਦਾ ਵੀ ਤੁਹਾਡੇ ਨਾਲ ਮੈਂ ਗੱਲਬਾਤ ਕਰਾਂ ਤੇ ਹੋ ਸਕਦਾ ਸਾਨੂੰ ਹੋਰ ਵੀ ਨੁਕਤੇ ਤੁਹਾਡੇ ਤੋਂ ਮਿਲ ਜਾਣ। ਤੇ ਜਾਂ ਹੋਰ ਵੀ ਕਈ ਵੀਰ ਭਰਾ ਜਿਹੜੇ ਫੋਨ ਕਰਦੇ ਆ ਮੈਨੂੰ ਹਨਾ, ਨੁਕਤੇ ਪੁੱਛਦੇ ਹੈਗੇ, ਤਾਂ ਹੋ ਸਕਦਾ ਕੋਈ ਨਾ ਕੋਈ ਨੁਕਤਾ ਅਜਿਹਾ ਹੋਵੇ ਜਿਹੜਾ ਮੇਰੇ ਕੋਲ ਨਾ ਹੋਵੇ ਤੇ ਤੁਹਾਡੇ ਕੋਲੋਂ ਮਿਲ ਜੇ, ਤਾਂ ਆਪਾਂ ਉਸ ਵੀਰ ਦਾ ਫਾਇਦਾ ਕਰ ਸਕੀਏ ਹਨਾ। ਤੇ ਵੀਰ ਨੂੰ ਮੈਂ ਬੇਨਤੀ ਕਰਦਾ ਵੀ ਮੇਰੇ ਨਾਲ ਸੰਪਰਕ ਜ਼ਰੂਰ ਕਰੀਂ, ਜਾਂ ਤਾਂ ਕਮੈਂਟ ਦੇ ਵਿੱਚ ਆਪਣਾ ਨੰਬਰ ਛੱਡ ਦਿਓ ਤੇ ਜਾਂ ਵੀਰੇ ਮੈਂ ਨੰਬਰ ਦੱਸਦਾ ਅਖੀਰ ਤੇ ਬੋਲੂੰਗਾ, ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰਿਓ। ਤੇ ਆਪਾਂ ਹੁਣ ਤੁਹਾਨੂੰ ਨੁਕਤਾ ਦੱਸ ਦਈਏ। ਸੌ ਗ੍ਰਾਮ ਸਰ੍ਹੋਂ ਦਾ ਤੇਲ ਦੇਣਾ ਆਪਾਂ ਪਸ਼ੂ ਨੂੰ ਰਾਤ ਦੇ ਸਮੇਂ, ਇੱਕ ਦਿਨ ਛੱਡ ਕੇ ਦੇਣਾ ਗਾ। ਰਾਤ ਦੇ ਸਮੇਂ ਸੌ ਗ੍ਰਾਮ ਸਰ੍ਹੋਂ ਦਾ ਤੇਲ ਦੇਣਾ ਇੱਕ ਦਿਨ ਛੱਡ ਕੇ ਰਾਤ ਦੇ ਸਮੇਂ। ਤੇ ਰੋਜ਼ ਦੀ ਰੋਜ਼ ਮਿਨਰਲ ਮਿਕਸਚਰ ਜਿਹੜਾ ਹੁੰਦਾ ਆਪਣਾ, ਕੋਈ ਵੀ ਚੰਗੀ ਕੰਪਨੀ ਦਾ ਲੈ ਲਿਓ, ਤੇ ਪੰਜਾਹ ਗ੍ਰਾਮ ਰੋਜ਼ ਦਾ ਮਿਨਰਲ ਮਿਕਸਚਰ ਦੇਣਾ। ਇਹਦੇ ਨਾਲ ਜਿਹੜੀ ਦੁੱਧ ਦੀ ਫੈਟ ਹੈ ਉਹ ਬਾਈ ਦੇ ਦੱਸਣ ਦੇ ਮੁਤਾਬਕ ਵੀ ਫੈਟ ਵੱਧ ਜੂਗੀ। ਨੁਕਤਾ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਅੱਗੇ ਤੋਂ ਅੱਗੇ, ਤੇ ਲਾਈਕ ਜ਼ਰੂਰ ਕਰਿਆ ਕਰੋ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਇੱਕ ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਆਪਣਾ ਫੇਸਬੁੱਕ ਤੇ ਵੀ ਪੇਜ ਬਣਿਆ ਹੋਇਆ ਪੇਂਡੂ ਤੜਕਾ ਟੀਵੀ ਇਸੇ ਨਾਮ ਤੇ ਹੀ, ਤੇ ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਬਣਿਆ ਹੋਇਆ ਪੇਂਡੂ ਤੜਕਾ ਟੀਵੀ ਦੇ ਨਾਂ ਤੇ। ਤਾਂ ਤੁਸੀਂ ਫੇਸਬੁੱਕ ਤੇ ਜਾ ਕੇ ਵੀ ਪੇਜ ਨੂੰ ਲਾਈਕ ਕਰ ਲਿਓ ਤੇ ਫੋਲੋ ਕਰ ਲਿਓ, ਤੇ ਇੰਸਟਾਗ੍ਰਾਮ ਤੇ ਜਾ ਕੇ ਵੀ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ।
ਜੇ ਤੁਹਾਡੇ ਕੋਲੇ ਵੀ ਕੋਈ ਨੁਕਤਾ ਹੈ ਜਾਂ ਕੁਝ ਪੁੱਛਣਾ ਚਾਹੋ ਤਾਂ ਸੱਤ ਸੱਤ ਇੱਕ ਤਿੰਨ ਸੱਤ ਬਾਨਵੇਂ ਜ਼ੀਰੋ ਬਾਹਠ ਮੇਰਾ WhatsApp number ਹੈ, ਉਹ ਤੇ ਤੁਸੀਂ WhatsApp ਕਰ ਸਕਦੇ ਹੋ ਜੇ ਤੁਹਾਡੇ ਕੋਲੇ WhatsApp ਚੱਲਦਾ। ਜੇ WhatsApp ਨਹੀਂ ਚੱਲਦਾ ਤਾਂ ਨੜਿੰਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਇਸ ਨੰਬਰ ਤੇ ਕਾਲ ਕਰ ਸਕਦੇ ਹੋ।
ਤਾਂ ਤੁਸੀਂ।
ਜੇ ਤੁਸੀਂ ਕੋਈ ਜਾਨਵਰ ਸੇਲ ਕਰਨਾ ਹੈ, ਵੇਚਣਾ ਜਾਂ ਕਿਸੇ ਫਾਰਮ ਦੀ ਐਡ ਕਰਵਾਉਣੀ ਹੈ ਤਾਂ ਤਾਂ ਵੀ ਤੁਸੀਂ ਮੇਰੇ ਨਾਲ ਇਸ ਨੰਬਰ ਤੇ ਸੰਪਰਕ ਹੈ ਜਿਹੜਾ ਉਹ ਕਰ ਸਕਦੇ ਹੋ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।